ਵੈਰੀ ਹੁੰਦਾ ਸਾਡਾ ਸਾਮਰਾਜ ਸੀ, ਖੁਦ ਬਣ ਬਹਿ ਗਏ ਸਾਮਰਾਜ ਦੇ ਦਲਾਲ ਸੀ। ਜਿਹੜੇ ਕਹਿੰਦੇ ਵੈਰੀ ਹੁੰਦਾ ਸਾਡਾ ਸਾਮਰਾਜ ਸੀ, ਖੁਦ ਬਣ ਬਹਿ ਗਏ ਸਾਮਰਾਜ ਦੇ ਦਲਾਲ ਸੀ। ਜਿਹੜੀ ਨੀਤੀ ਲਾਗੂ ਹੁੰਦੀ ਸਾਮਰਾਜੀਆਂ ਦੀ, ਉਹਦੇ ਉੱਤੇ ਇਹਨਾਂ ਦੀ ਗਵਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਭੁੱਲ ਜਾਣ ਜਦੋਂ ਸਰਕਾਰਾਂ ਜਿੰਮੇਵਾਰੀਆਂ, ਮੰਡੀਆਂ 'ਚ ਰੁਲਦੀਆਂ ਫਸਲਾਂ ਪਿਆਰੀਆਂ। ਭੁੱਲ ਜਾਣ ਜਦੋਂ ਸਰਕਾਰਾਂ ਜਿੰਮੇਵਾਰੀਆਂ, ਮੰਡੀਆਂ 'ਚ ਰੁਲਦੀਆਂ ਫਸਲਾਂ ਪਿਆਰੀਆਂ। ਪੁੱਤਾਂ ਨਾਲੋਂ ਵੱਧ ਜਿਹੜੀ ਫਸਲ ਪਿਆਰੀ ਹੁੰਦੀ, ਸੜਕਾਂ ਦੇ ਉੱਤੇ ਉਹ ਲਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਔਰਤਾਂ ਦੇ ਜਿਸਮਾਂ ਦਾ ਮੇਲਾ ਫੇਰ ਲੱਗਦਾ, ਬਣ ਜਾਂਦੀ ਔਰਤ ਤਮਾਸ਼ਾ ਸਾਰੇ ਜੱਗ ਦਾ। ਔਰਤਾਂ ਦੇ ਜਿਸਮਾਂ ਦਾ ਮੇਲਾ ਫੇਰ ਲੱਗਦਾ, ਬਣ ਜਾਂਦੀ ਔਰਤ ਤਮਾਸ਼ਾ ਸਾਰੇ ਜੱਗ ਦਾ। ਭੁੱਖਾ ਢਿੱਡ ਲੈ ਕੇ ਜਿਹੜੀ ਵਿਕਦੀ ਬਾਜ਼ਾਰਾਂ ਵਿੱਚ ਹਾਕਮਾਂ ਦੀ, ਉਹ ਵੀ ਤੇ ਸਤਾਈ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਡੁੱਲਦਾ ਏ ਫੇਰ ਉੱਥੇ ਖੂਨ ਨਿਰਦੋਸ਼ਾਂ ਦਾ, ਹੁੰਦਾ ਏ ਕਤਲ ਰੋਜ਼ ਉੱਥੇ ਬੇਦੋਸ਼ਾਂ ਦਾ। ਖੂਨ ਨਾਲ ਬੁਝਦੀ ਪਿਆਸ ਫੇਰ ਧਰਤੀ ਦੀ, ਚੱਤੋ ਪੈਰ ਧਰਤੀ ਤਿਹਾਈ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਕਰਦਾ ਬੁਲੰਦ ਜੇ ਕੋਈ ਹੱਕਾਂ ਦੀ ਆਵਾਜ਼ ਨੂੰ, ਕਹਿੰਦੇ ਆ ਬੜ੍ਹਾਵਾ ਦਿੰਦਾ ਇਹ ਅੱਤਵਾਦ ਨੂੰ। ਕਰਦਾ ਬੁਲੰਦ ਜੇ ਕੋਈ ਹੱਕਾਂ ਦੀ ਆਵਾਜ਼ ਨੂੰ, ਕਹਿੰਦੇ ਆ ਬੜ੍ਹਾਵਾ ਦਿੰਦਾ ਇਹ ਅੱਤਵਾਦ ਨੂੰ। ਚੁੱਪ ਕਰਵਾਉਂਦੇ ਫੇਰ ਡਾਂਗਾਂ ਨਾਲ ਉਹਨੂੰ, ਸੱਚ ਬੋਲਣ ਦੀ ਉੱਥੇ ਤਾਂ ਮਨਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਇੱਕ ਗੱਲ ਪੈ ਗਈ ਆ ਸਮਝ ਸੁਖਪਾਲ ਨੂੰ, ਬਦਲਣਾ ਪੈਣਾ ਏ ਲੁਟੇਰਿਆਂ ਦੇ ਰਾਜ ਨੂੰ। ਇੱਕ ਗੱਲ ਪੈ ਗਈ ਆ ਸਮਝ ਸੁਖਪਾਲ ਨੂੰ, ਬਦਲਣਾ ਪੈਣਾ ਏ ਲੁਟੇਰਿਆਂ ਦੇ ਰਾਜ ਨੂੰ। ਸਭ ਕੁਝ ਚੁੱਪਚਾਪ ਜਰੀ ਜਾਣਾ, ਇਹ ਵੀ ਤਾਂ ਮਨੁੱਖ ਦੀ ਕੁਤਾਹੀ ਹੁੰਦੀ ਐ।
ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਧੰਨਵਾਦ।